Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਤਸਵੀਰਾਂ ਵੇਖ ਰਹੇ ਹੋ ਬਾਘੇ ਪੁਰਾਣੇ ਦੀਆਂ। ਇਹ ਤਸਵੀਰਾਂ ਹੈਗੀਆਂ ਗਿਆਨੀ ਜੈਲ ਸਿੰਘ ਮਾਰਕੀਟ, ਜਿੱਥੇ ਡਿਸਪਿਊਟਡ ਜਗ੍ਹਾ ਉੱਥੋਂ ਦੀਆਂ। ਉੱਥੇ ਇੱਕ ਗਨ ਹਾਊਸ ਬਣਿਆ, ਉਹਦੇ ਸਾਹਮਣੇ ਅੱਜ ਹਲਕਾ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਵੱਲੋਂ ਨੀਂਹ ਪੱਥਰ ਰੱਖਿਆ ਜਾਣਾ, ਜਿੱਥੇ ਇਸ ਟਾਈਮ ਉਹ ਪਹੁੰਚ ਚੁੱਕੇ ਹੈਗੇ ਆ। ਤਸਵੀਰਾਂ ਵੇਖੋ, ਤਸਵੀਰਾਂ ਦੇ ਵਿੱਚ ਉਹਨਾਂ ਨੇ ਰਸਮੀ ਕੱਪੜਾ ਜਿਹੜਾ ਨੀਂਹ ਪੱਥਰ ਤੋਂ ਹਟਾ ਦਿੱਤਾ ਹੈ ਤੇ ਇੱਥੇ ਸੜਕ ਹੈ ਜਿਹੜੀ ਬਣਾਈ ਜਾਣੀ ਹੈਗੀ ਆ। ਇਹਦੇ ਸੰਬੰਧ ਅਸੀਂ ਗੱਲਬਾਤ ਵੀ ਕਰਾਂਗੇ ਵੀ ਇਹ ਸੜਕ ਦਾ ਕਿੰਨਾ ਫਾਇਦਾ ਹੋਵੇਗਾ ਤੇ ਕਿੰਨੀਆਂ ਗਲੀਆਂ ਦੇ ਨਾਲ ਜੁੜੇਗੀ ਤੇ ਜਿਹੜੇ ਹੋਰ ਨਜਾਇਜ਼ ਕਬਜ਼ੇ ਹੋਏ ਉਹਨਾਂ ਸੰਬੰਧ ਵਿੱਚ ਵੀ ਉਹਨਾਂ ਤੋਂ ਪੁੱਛਾਂਗੇ ਉਹਨਾਂ ਦਾ ਕੀ ਕਹਿਣਾ। ਆਓ ਸੁਣਦੇ ਆ MLA ਦਾ ਕੀ ਕਹਿਣਾ। ਤੁਸੀਂ ਇਹ ਜਿਹੜੀ ਆਹ ਪ੍ਰੀਮਿਕਸ ਵਾਲੀ ਸੜਕ ਆ, ਇਹਨੂੰ ਨਵਾਂ ਬਣਾਉਣ ਲੱਗੇ ਹੈਗੇ ਆ, ਕਿੰਨਾ ਕੁ ਵੱਡਾ ਪ੍ਰੋਜੈਕਟ ਹੈ?
ਦੇਖੋ, ਇਹ ਲਗਭਗ 36 ਲੱਖ 37 36 ਲੱਖ 96 ਹਜ਼ਾਰ ਦਾ ਪ੍ਰੋਜੈਕਟ ਆ ਤੇ ਇਹ ਲਗਭਗ 20% ਲੈਸ ਤੇ ਪਿਆ ਹੋਇਆ ਏ। ਅੱਜ ਸਾਡੇ ਨਾਲ ਸਾਡੇ ਪ੍ਰਧਾਨ ਜੀ ਖੜੇ ਨੇ, ਨਾਲ ਇਸ ਵਾਰਡ ਦੇ ਸਾਡੇ ਐਮਸੀ ਬਾਈ ਧਰਮਿੰਦਰ ਨੇ, ਸਾਡੇ ਵਾਈਸ ਪ੍ਰਧਾਨ ਬਾਈ ਰਣਜੀਤ ਬਰਾੜ ਨੇ, ਸਾਡੀ ਸਾਰੀ ਦੀ ਸਾਰੀ ਟੀਮ, ਸਾਡੇ ਸਾਰੇ ਐਮਸੀ ਸਾਹਿਬ ਸਾਰੇ ਇੱਥੇ ਪਹੁੰਚੇ ਨੇ। ਤੇ ਲਗਭਗ 37 ਕੁ ਲੱਖ ਦਾ ਇਹ ਪ੍ਰੋਜੈਕਟ ਆ। ਇਹਦੇ ਨਾਲ 6 ਤੋਂ 7 ਗਲੀਆਂ ਅਟੈਚ ਨੇ, ਉਹ ਵੀ ਇਹਦੇ ਨਾਲ ਹੀ ਨੇ। ਤੇ ਜਿਹੜਾ ਇਹ ਸ਼ਹਿਰ ਦਾ, ਜੇ ਮੈਂ ਕਹਦਾ ਵੀ ਜਿਹੜੀ ਇਹ ਰੋਡ ਆ ਤਾਂ ਸ਼ਹਿਰ ਦਾ ਸੈਂਟਰ ਵੀ ਬਣ ਜਾਂਦਾ, ਇੱਕ ਸ਼ਹਿਰ ਦਾ ਇੱਕ ਦਿਲ ਟਾਈਪ ਬਣ ਜਾਂਦਾ, ਵੀ ਇਹ ਸਾਫ਼ ਹੋਣਾ ਬਹੁਤ ਜ਼ਰੂਰੀ ਆ। ਪਹਿਲਾਂ ਇੱਥੇ ਸੜਕ ਸੀ। ਮੈਂ ਹਮੇਸ਼ਾ ਤੋਂ ਹੀ ਕਹਿੰਦਾ ਵੀ ਜਿੱਥੇ ਸ਼ਹਿਰ ਦੇ ਵਿੱਚ ਪਾਣੀ ਰੁਕਦਾ ਏ, ਉੱਥੇ ਸੜਕ ਨਹੀਂ ਚਾਹੀਦੀ, ਕਿਉਂਕਿ ਸੜਕ ਜੇ ਪਾਣੀ ਰੁਕੇ, ਜਿੰਨੀ ਵਧੀਆ ਮਰਜ਼ੀ ਸੜਕ ਬਣਾ ਦਿਓ, ਸੜਕ ਬੜੀ ਜਲਦੀ ਟੁੱਟ ਜਾਂਦੀ ਆ। ਤਾਂ ਪਹਿਲਾਂ ਇਹ ਸਾਰੀਆਂ ਸੜਕਾਂ ਬਣੀਆਂ ਹੋਈਆਂ ਸੀਗੀਆਂ, ਹੁਣ ਸੜਕ ਦਾ ਟਾਈਮ ਲੰਘ ਗਿਆ ਸੀਗਾ। ਅਸੀਂ ਇਸੇ ਵੇਟ 'ਚ ਸੀ ਵੀ ਜਦੋਂ ਸੜਕ ਦਾ ਟਾਈਮ ਲੰਘੂਗਾ, ਟਾਈਮ ਪੂਰਾ ਹੋ ਜਾਊਗਾ, ਜਦੋਂ ਇਹਦਾ ਨਵੀਨੀਕਰਨ ਕਰਾਂਗੇ ਤਾਂ ਬਹੁਤ ਵਧੀਆ ਟਾਈਪ ਦੀ ਆਪਾਂ ਇੱਥੇ ਇੰਟਰਲੌਕ ਟਾਇਲ ਲਾਵਾਂਗੇ। ਤਾਂ ਜਿਹੜਾ ਤੁਸੀਂ ਇਹ ਪੈਚ ਦੇਖ ਰਹੇ ਹੋ ਸਾਰਾ, ਇਹ ਖੁੱਲਾ ਏਰੀਆ ਏ, ਵੱਡਾ ਏਰੀਆ ਏ, ਇਹਦਾ ਬਹੁਤ ਵਧੀਆ ਤਰੀਕੇ ਦੇ ਨਾਲ ਨਵੀਨੀਕਰਨ ਹੋਊਗਾ। ਇਹ ਏਰੀਆ ਵੀ ਪੂਰਾ ਸਾਫ਼ ਹੋ ਜਾਊਗਾ, ਕਿਉਂਕਿ ਇੱਥੇ ਤੁਸੀਂ ਦੇਖੋਗੇ ਤਾਂ ਅੱਧੀ ਸੜਕ ਆ, ਫਿਰ ਅੱਧੀ ਇੰਟਰਲੌਕ ਟਾਇਲ ਆ ਜਾਂਦੀ ਆ, ਉਹ ਵਧੀਆ ਨਹੀਂ ਲੱਗਦਾ। ਇਹ ਜਾਂ ਤਾਂ ਸਾਰੀ ਸਾਰੀ ਰੋਡ ਹੁੰਦੀ ਜਾਂ ਸਾਰੀ ਸਾਰੀ ਇੰਟਰਲੌਕ ਟਾਇਲ ਹੁੰਦੀ। ਹੁਣ ਅਸੀਂ ਸਾਰੀ ਦੀ ਸਾਰੀ ਇਹਨੂੰ ਰੋਡਾਂ ਨੂੰ ਵਧੀਆ ਬਣਾ ਕੇ ਇਸ ਪ੍ਰੋਜੈਕਟ ਦੇ ਵਿੱਚ ਅਸੀਂ ਇੱਧਰਲੀ ਸਾਈਡ ਪਲਾਂਟੇਸ਼ਨ ਵੀ ਕਰਾਂਗੇ, ਬਹੁਤ ਵਧੀਆ ਬਣੂਗਾ। ਮਤਲਬ ਜਦੋਂ ਇਹ ਆਪਾਂ ਬਣਾਵਾਂਗੇ ਸਭ ਕੁਝ, ਇਹ ਇੱਕ ਦੇਖਣ ਵਾਲੀ ਚੀਜ਼ ਹੋਊਗੀ ਤੇ ਵਾਕਈ ਆਪਾਂ ਨੂੰ ਲੱਗੂਗਾ ਵੀ ਆਪਾਂ ਜਿਹੜਾ ਸ਼ਹਿਰ ਦਾ ਦਿਲ ਆ ਉਹਨੂੰ ਸਾਫ਼ ਕੀਤਾ ਤੇ ਵਧੀਆ ਕੀਤਾ।
ਕਿੰਨੀ ਲੰਬਾਈ ਹੈ ਤੇ ਕਿੰਨੀ ਚੌੜਾਈ ਹੈ?
ਇਹ ਲੰਬਾਈ ਚੌੜਾਈ ਨਹੀਂ, ਇਹ ਚ ਤੁਸੀਂ ਮੰਨ ਕੇ ਚੱਲੋ ਵੀ ਸਾਡੀਆਂ 6 ਗਲੀਆਂ ਨੇ, ਤਾਂ ਤੁਸੀਂ ਅੰਦਾਜ਼ਾ ਜਿਹਾ ਹੀ ਲਾ ਲਓ ਕਿੰਨੀ ਲੰਬਾਈ, 500 ਮੀਟਰ ਦਾ ਇਹ ਆਹ ਪੈਚ ਆ ਨਾ, ਗਲੀਆਂ ਅਲੱਗ ਨੇ। 500 ਮੀਟਰ ਦਾ ਤਾਂ ਇਹ ਪੈਚ ਆ, ਚੌੜਾ ਪੈਚ ਆ ਸਾਰਾ, ਤੇ ਜਿਹੜੀਆਂ ਗਲੀਆਂ ਨੇ ਉਹ ਜਿਹੜੀਆਂ ਨਾਲ ਅਟੈਚ ਨੇ ਉਹ ਅਲੱਗ ਨੇ ਇਹ ਤੋਂ। ਤਾਂ ਇਹ ਸਾਰੇ ਦਾ ਸਾਰਾ ਇੱਕ ਬਹੁਤ ਵਧੀਆ ਚੀਜ਼ ਬਣ ਜੂ, ਵਧੀਆ ਨਵੀਨੀਕਰਨ ਹੋ ਜਾਊਗਾ ਤੇ ਸਾਫ਼ ਸੁਥਰਾ ਹੋ ਜਾਊਗਾ।
ਜਿਹੜੀ ਆਹ ਸਾਈਡ ਤੇ ਇੰਟਰਲੋਕ ਲੱਗੀ ਹੈ, ਇਹਨੂੰ ਵੀ ਦੁਬਾਰਾ ਚੱਕੋਗੇ?
ਹਾਂ, ਇਹਦੀ ਰੀਸੋਲਿੰਗ ਹੋ ਜਾਊਗੀ। ਇਹਨੂੰ ਸਾਰੀ ਨੂੰ ਚੱਕ ਕੇ, ਸੜਕ ਨੂੰ ਚੱਕ ਕੇ, ਜਿਹੜਾ ਪੱਥਰ ਆ ਉਵੇਂ ਥੱਲੇ ਪਿਆ ਰਹੂਗਾ। ਇਹਦੇ ਉੱਪਰ ਕਰਕੇ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਨਾਲੇ ਮਜ਼ਬੂਤੀ ਦੀ ਮਜ਼ਬੂਤੀ ਬਣ ਜਾਊਗੀ, ਨਾਲੇ ਸਾਰਾ ਇੱਕਸਾਰ ਹੋ ਜਾਊਗਾ ਤੇ ਬਹੁਤ ਸੋਹਣੀ ਚੀਜ਼ ਬਣ ਜਾਊਗੀ।
MLA ਸਾਹਿਬ, ਜਿਵੇਂ ਤੁਸੀਂ ਆਹ ਰੋਡ ਪੂਰੀ ਬਣਾ ਦੇਣੀ ਹੈਗੀ ਆ, ਨਾਲ ਨਾਲ ਆਹ ਡਿਸਪਿਊਟਡ ਜਗ੍ਹਾ ਵੀ ਨਾਲ ਪਈ ਹੈਗੀ ਆ, ਇਹਦਾ ਕੀ?
ਜਿਹੜੀ ਡਿਸਪਿਊਟਡ ਜਗ੍ਹਾ ਏ, ਇਹਦਾ ਇੱਕ ਡੀਸੀ ਸਾਹਿਬ ਨਾਲ ਗੱਲ ਕਰਕੇ, ਇੱਕ ਤਾਂ ਦੋ ਤਰ੍ਹਾਂ ਦੇ ਨੇ, ਇੱਕ ਤਾਂ ਪੱਕਾ ਪ੍ਰਬੰਧ ਆ, ਇੱਕ ਆਰਜੀ ਪ੍ਰਬੰਧ ਆ। ਆਰਜੀ ਪ੍ਰਬੰਧ ਇਹ ਆ ਵੀ ਡੀਸੀ ਸਾਹਿਬ ਤੋਂ ਲੈਟਰ ਨਿਕਲਿਆ ਆ, ਜਿਹੜੀਆਂ ਵੀ ਜਗ੍ਹਾ ਰੌਲੇ ਵਾਲੀਆਂ ਨੇ ਜਾਂ ਜਿਹੜੀਆਂ ਖਾਲੀ ਪਈਆਂ ਨੇ, ਤਾਂ ਜਿਹੜੀਆਂ ਖਾਲੀ ਪਈਆਂ ਨੇ ਉਹਨਾਂ ਦੇ ਮਾਲਕਾਂ ਨੂੰ ਅਸੀਂ ਲੈਟਰ ਭੇਜੇ ਨੇ ਵੀ ਤੁਸੀਂ ਆਪਣੀ ਜਗ੍ਹਾ ਸਾਫ਼ ਕਰੋ। ਜਿੱਥੇ ਕਿਤੇ ਡਿਸਪਿਊਟਡ ਜਗ੍ਹਾ ਏ, ਉੱਥੇ ਵੀ ਅਸੀਂ ਥਰੂ NGO ਤੇ ਥਰੂ ਨਗਰ ਕੌਂਸਲ ਉਹਨਾਂ ਨੂੰ ਸਾਫ਼ ਕਰਾਉਣ ਦੀ ਤਜਵੀਜ਼ ਆ। ਤੇ ਇੱਕ ਬੜਾ ਇੰਪੋਰਟੈਂਟ ਪਿਛਲੇ ਦਿਨੀ ਮੈਨੂੰ ਪਤਾ ਨਹੀਂ ਤੁਹਾਡੇ ਧਿਆਨ ਚ ਆਇਆ ਕਿ ਨਹੀਂ ਆਇਆ, ਮਤਲਬ ਸਾਡੇ ਵਾਸਤੇ ਸਭ ਤੋਂ ਵੱਡਾ ਇੱਕ ਰੌਲਾ ਸਾਡੇ ਸਾਹਮਣੇ ਆਇਆ ਸੀਗਾ। ਉਹ ਜੇ ਤੁਹਾਨੂੰ ਨਹੀਂ ਪਤਾ ਲੱਗਿਆ, ਇਹਦਾ ਮਤਲਬ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਪਹਿਲਾਂ ਹੀ ਨਿਬੇੜਤਾ। ਉਹ ਸੀਗਾ ਵੀ ਜਿਹੜਾ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਆ, ਜਿਹੜੀ ਇੱਥੇ ਇੱਕ ਸਕੂਲ ਆ ਤੇ ਦੋ ਮੰਦਿਰ ਦੀ ਜਗ੍ਹਾ ਨੇ, ਉਹ ਤਿੰਨ ਚਾਰ ਜਗ੍ਹਾ ਨੇ ਜਿਹੜੀਆਂ ਨਗਰ ਕੌਂਸਲ ਦੀਆਂ ਜਗ੍ਹਾ ਨੇ। ਤੇ ਉਹਦੇ ਵਿੱਚ ਗੁਰਦੁਆਰਾ ਸਾਹਿਬ ਸਾਰੇ ਧਰਮਾਂ ਦੇ, ਕੁਦਰਤੀ ਤੌਰ ਤੇ ਹੋ ਗਿਆ ਇਹ ਵੀ ਸਾਰੇ ਧਰਮਾਂ ਦੇ ਧਾਰਮਿਕ ਸਥਾਨ ਸੀਗੇ ਜਿਹੜੇ, ਉਹ ਉਸ ਪ੍ਰਾਪਰਟੀ ਦੇ ਵਿੱਚ ਥੋੜ੍ਹੇ ਥੋੜ੍ਹੇ ਆਉਂਦੇ ਸੀਗੇ। ਤਾਂ ਸੈਂਟਰ ਗਵਰਨਮੈਂਟ ਨੇ ਕੀ ਕੀਤਾ ਸੀਗਾ, ਸੈਂਟਰ ਗਵਰਨਮੈਂਟ ਨੇ ਸਾਡੇ ਡੀਸੀ ਤਲਬ ਕਰ ਲਏ ਦਿੱਲੀ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਕਿਹਾ ਵੀ ਇਹ ਗੁਰਦੁਆਰਾ ਵੀ ਢਾਓ, ਤੁਸੀਂ ਮੰਦਿਰ ਵੀ ਢਾਓ ਤੇ ਜਿਹੜੀ ਇੱਕ ਧਰਮਸ਼ਾਲਾ ਹੈ ਤੁਸੀਂ ਉਹ ਵੀ ਢਾਓ ਤੇ ਇੱਕ ਸਕੂਲ ਸੀਗਾ ਵੀ ਸਕੂਲ ਵੀ ਢਾਓ, ਚਾਰੇ ਚੀਜ਼ਾਂ ਢਾਓ। ਜੇ ਤੁਸੀਂ ਨਹੀਂ ਢਾਓਗੇ ਤਾਂ ਅਸੀਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਕਰਾਂਗੇ। ਤਾਂ ਉਹ ਬਹੁਤ ਵੱਡਾ ਡਿਸਪਿਊਟ ਹੋਣਾ ਸੀ, ਬਹੁਤ ਵੱਡਾ ਰੌਲਾ ਪੈਣਾ ਸੀ। ਉਹ ਸਾਡੇ ਡੀਸੀ ਸਾਹਿਬ ਦੀ ਇੰਟੈਲੀਜੈਂਸੀ ਦੇ ਨਾਲ ਤੇ ਅਸੀਂ ਸਰਕਾਰ ਦੇ ਨਾਲ ਜਦੋਂ ਹੀ ਸਾਨੂੰ ਪਤਾ ਲੱਗਿਆ, ਅਸੀਂ ਟਾਈਮ ਤੋਂ ਪਹਿਲਾਂ ਪਹਿਲਾਂ ਉਹਦੇ ਬੜੇ ਜ਼ੋਰ ਲਾਏ, ਬੜੇ ਐਫਰਟਸ ਕੀਤੇ ਤੇ ਹੁਣ ਉਹ ਸੌਰਟ ਆਊਟ ਹੋ ਗਿਆ। ਹੁਣ ਜਿਹੜਾ ਉਹ ਆਰਡਰ ਆਇਆ ਸੀ ਸਾਨੂੰ, ਉਹ ਅਸੀਂ ਕੈਂਸਲ ਕਰਾਤਾ। ਹੁਣ ਗੁਰਦੁਆਰਾ ਸਾਹਿਬ ਨੂੰ ਤੇ ਮੰਦਿਰ ਨੂੰ ਤੇ ਸਕੂਲ ਨੂੰ ਤੇ ਇੱਕ ਧਰਮਸ਼ਾਲਾ, ਇਹਨਾਂ ਨੂੰ ਢਾਉਣ ਨਹੀਂ ਢਾਉਣ ਦੀ ਲੋੜ ਨਹੀਂ ਪੈਣੀ। ਨਹੀਂ ਉਹ ਬਹੁਤ ਵੱਡਾ ਡਿਸਪਿਊਟ ਬਣਨਾ ਸੀ। ਨਵੇਂ ਨਵੇਂ ਦੂਜੇ ਰਾਜਨੀਤੀ ਵਾਲਿਆਂ ਨੇ ਬੜੀਆਂ ਰੋਟੀਆਂ ਸੇਕਣੀਆਂ ਸੀ, ਕਿਸੇ ਨੇ ਕਹਿਣਾ ਸੀ MLA ਕਰਾ ਲਿਆ ਹੈ, ਕਿਸੇ ਨੇ ਕੁਛ ਕਹਿਣਾ ਸੀ, ਤਾਂ ਉਹ ਰੌਲਾ ਨਿਬੇੜਨ ਤੋਂ ਪਹਿਲਾਂ ਹੀ ਨਿਬੜ ਗਿਆ, ਚੱਲਣ ਤੋਂ ਪਹਿਲਾਂ ਹੀ ਨਿਬੜ ਗਿਆ। ਤਾਂ ਇਹ ਆ। ਤੇ ਬਾਕੀ ਕੀ ਪੁੱਛਿਆ ਜੀ ਤੁਸੀਂ?
ਸਰ, ਜਿਹੜਾ ਹੈਗਾ ਇਹ ਡਿਸਪਿਊਟਡ ਜਗ੍ਹਾ ਹੈ ਜਿੱਥੇ ਠੀਕ ਹੈ ਜੀ
ਹਾਂ, ਡਿਸਪਿਊਟਡ ਜਗ੍ਹਾ। ਇਹ ਤਾਂ ਮੈਂ ਤੁਹਾਨੂੰ ਇੱਕ ਦੱਸ ਰਿਹਾ ਸੀ ਵੀ ਇੱਕ ਤਾਂ ਟੈਂਪਰੇਰੀ ਇਹ ਆ, ਜਿਹੜਾ ਪੱਕਾ ਪਰਮਾਨੈਂਟ ਹੱਲ ਸੀ ਉਹ ਡਿਪਾਰਟਮੈਂਟ ਦੇ ਜਿਹੜੇ ਵਕੀਲ ਸੀ ਉਹ ਕੇਸ ਲੜ ਰਹੇ ਸੀਗੇ ਤੇ ਸਾਨੂੰ ਪਹਿਲਾਂ ਅਸੀਂ ਵਕੀਲ ਜਿਹੜਾ ਪਹਿਲਾਂ ਲੜ ਰਿਹਾ ਸੀ ਆਲਰੇਡੀ, ਸਾਨੂੰ ਲੱਗਿਆ ਵੀ ਉਹ ਜਿਹੜਾ ਵਕੀਲ ਆ ਉਹ ਵਧੀਆ ਉਹ ਨਹੀਂ ਕਰ ਰਿਹਾ। ਤਾਂ ਹੁਣ ਅਸੀਂ ਇੱਕ ਬਹੁਤ ਵਧੀਆ ਤਰੀਕੇ ਦਾ ਵਕੀਲ ਆ ਜਿਹੜਾ ਉਹ ਨਵਾਂ ਖੜਾ ਕੀਤਾ ਏ ਤੇ ਉਹ ਪੈਰਵਾਈ ਕੀਤੀ ਆ। ਡੀਸੀ ਸਾਹਿਬ ਨੇ ਬਹੁਤ ਵਧੀਆ ਤਰੀਕੇ ਦਾ ਕੇਸ ਤਿਆਰ ਕੀਤਾ ਏ, ਸਾਡੀ ਸਾਰੀ ਟੀਮ ਲੱਗੀ ਹੋਈ ਆ ਤੇ ਇਹਨੂੰ ਜਿਹੜਾ ਸਟੇਟਸ ਕੋ ਹੋਇਆ ਹੋਇਆ ਸੀ, ਤਰੀਕ ਹੀ ਨਹੀਂ ਸੀ ਪੈਂਦੀ, ਉਹ ਸਟੇਟਸ ਕੋ ਅਸੀਂ ਉਹਨੂੰ ਤੁੜਾਉਣ ਵਾਲੇ ਪਾਸੇ ਤਰੀਕਾਂ ਹੁਣ ਪੈਣ ਲੱਗੀਆਂ ਨੇ। ਹੁਣ ਪਹਿਲੀ ਦੂਜੀ ਤਰੀਕ ਦੇ ਵਿੱਚ ਹੀ ਇਹਦਾ ਬਹੁਤ ਵਧੀਆ ਹੱਲ ਹੋ ਜਾਊਗਾ ਤੇ ਆਪਾਂ ਨੂੰ
ਸਰ, ਇੱਥੇ ਨਾ ਸਫਾਈ ਹੋਣ ਹੀ ਨਹੀਂ ਦਿੱਤੀ ਜਾਂਦੀ ਕੁਝ ਲੋਕਾਂ ਵੱਲੋਂ, ਇਸ ਤੇ ਤੁਸੀਂ ਕੀ ਕਹਿਣਾ ਵੀ ਕਿ ਲੋਕ ਬਹੁਤ ਪਰੇਸ਼ਾਨ ਹੈ ਕਿ ਸਫਾਈ ਇਸ ਦੀ ਹੋ ਜਾਏਗੀ?
ਦੇਖੋ, ਦੋ ਚੀਜ਼ਾਂ ਨੇ। ਪਹਿਲੀ ਘਟੀਆ ਚੀਜ਼ ਸਭ ਤੋਂ ਇਹ ਸੀ ਵੀ ਲੋਕਾਂ ਦੀ ਪ੍ਰਾਪਰਟੀ, ਨਗਰ ਕੌਂਸਲ ਦੀ ਪ੍ਰਾਪਰਟੀ ਅਕਾਲੀ ਦਲ ਸਰਕਾਰ ਨੇ ਆਪਦੀ ਸਰਕਾਰ ਦੇ ਵਿੱਚ, ਆਪਦੀ ਪਾਵਰ ਦੇ ਵਿੱਚ, ਆਪਦੇ ਨਗਰ ਕੌਂਸਲ ਦੇ ਪ੍ਰਧਾਨ ਤੋਂ ਮਤਾ ਪਵਾ ਕੇ ਆਪਦੇ ਬੰਦਿਆਂ ਨੂੰ ਹੀ ਵੇਚਤੀ। ਪਹਿਲਾਂ ਤਾਂ ਉਹੀ ਗਲਤ ਆ। ਉਦੋਂ ਬਾਅਦ ਚਲੋ ਠੀਕ ਹੈ ਜੀ, ਤੁਸੀਂ ਵੇਚਤੀ, ਅਲੱਗ ਚੀਜ਼ ਆ, ਚਲੋ ਡਿਸਪਿਊਟ ਚੱਲ ਪਿਆ, ਤਾਂ ਤੁਸੀਂ ਕਮ ਸੇ ਕਮ ਨਗਰ ਕੌਂਸਲ ਸਾਫ਼ ਤਾਂ ਕਰ ਹੀ ਸਕਦੀ ਆ ਨਾ। ਅਸੀਂ ਤਿੰਨ ਵਾਰ ਲਗਭਗ ਜੇਸੀਬੀਆਂ ਭੇਜੀਆਂ, ਅਸੀਂ ਤਾਂ ਆਪਦੇ ਖਰਚੇ ਤੇ ਨਗਰ ਕੌਂਸਲ ਸਾਫ਼ ਕਰੂਗੀ, ਤਾਂ ਉਹ ਜਦੋਂ ਸਾਡਾ ਨਗਰ ਕੌਂਸਲ ਅਧਿਕਾਰੀ ਆਉਂਦੇ ਆ ਤਾਂ ਉਹਨਾਂ ਨੂੰ ਵੀ ਪਰਚਿਆਂ ਦੀਆਂ ਧਮਕੀਆਂ ਦੇ ਕੇ ਸਾਫ਼ ਵੀ ਨਹੀਂ ਕਰਨ ਦਿੰਦੇਗੇ। ਤਾਂ ਹੁਣ ਅਸੀਂ ਇਹਦੀ ਕਾਨੂੰਨੀ ਤਰੀਕੇ ਦੇ ਨਾਲ ਚੱਲਾਂਗੇ। ਜੇ ਕੋਈ ਬੰਦਾ, ਜਦੋਂ ਅਸੀਂ ਸਾਫ਼ ਸਫਾਈ ਕਰਾਂਗੇ ਇਹਨਾਂ ਦੋਵਾਂ ਤਿੰਨਾਂ ਚੀਜ਼ਾਂ ਦੀ, ਜੇ ਕੋਈ ਬੰਦਾ ਵਿੱਚ ਆਊਗਾ ਤਾਂ ਉਹਦੇ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਬੰਦਾ ਸਿੱਧਾ ਹੀ ਅਕਾਲੀ ਦਲ ਦੇ ਬੰਦੇ ਨੇ। ਅਕਾਲੀ ਦਲ ਇਹ ਚਾਹੁੰਦਾ ਵੀ ਜਿਹੜੇ ਦੋਵੇਂ ਤਿੰਨੇ ਛੱਪੜ ਨੇ ਸ਼ਹਿਰ ਦੇ ਵਿੱਚ, ਇਹ ਐਵੇਂ ਹੀ ਰਹਿਣ, ਇਹ ਸਾਫ਼ ਨਾ ਹੋਣ। ਜੇ ਉਹਨਾਂ ਨੂੰ ਐਂ ਲੱਗਦਾ ਵੀ ਜੇ MLA ਸਾਫ਼ ਕਰਾ ਗਿਆ, ਆਪਣੀ ਸਰਕਾਰ ਸਾਫ਼ ਕਰਾ ਗਈ, ਤਾਂ ਫਿਰ ਤਾਂ ਸਾਰੀ ਉਮਰ ਵਾਸਤੇ ਬਾਘੇ ਪੁਰਾਣੇ ਦੇ ਲੋਕ ਪੱਕੇ ਹੋ ਜਾਣਗੇ। ਤਾਂ ਉਹਨਾਂ ਨੇ ਆਪਦੇ ਹੀ ਬੰਦੇ ਮੂਹਰੇ ਕੀਤੇ ਆ। ਜੇ ਕਿਸੇ ਨੂੰ ਸ਼ੱਕ ਆ ਵੀ ਜਿਹੜੇ ਬੰਦੇ ਰੋਕਦੇ ਨੇ, ਤਾਂ ਉਹਦੀ ਫੋਟੋ ਦੇਖ ਲਿਆ ਕਰੋ, ਸਾਰੇ ਸ਼ਹਿਰ ਨੂੰ ਦਿਖਾ ਦਿਆ ਕਰੋ ਵੀ ਦੱਸੋ ਵੀ ਇਹ ਕਿਹੜਾ ਬੰਦਾ ਜਿਹੜਾ ਰੋਕਦਾ ਏ। ਤਾਂ ਉਹ ਉਹਨਾਂ ਦਾ ਪੱਕਾ ਬੰਦਾ ਉਹਨਾਂ ਨੇ ਸਪੈਸ਼ਲ ਰੋਕਣ ਵਾਸਤੇ ਲਾਇਆ ਹੋਇਆ ਤੇ ਨਾਲ ਉਹਨੇ 4-5 ਬੰਦੇ ਨਾਲ ਇਕੱਠੇ ਕਰ ਰੱਖੇ ਨੇ। ਇਹ 'ਚ ਮੈਂ ਹੋਰ ਗੱਲ ਕਹਿ ਦਿਆਂ ਤੁਹਾਨੂੰ ਬੜੀ, ਜਿਹੜੇ ਸ਼ਹਿਰ ਦੇ ਬਾਕੀ ਬਹੁਤ ਸਾਰੇ ਸਾਂਝੇ ਬੰਦੇ, ਬੜੇ ਸਮਾਜ ਸੇਵੀ, ਬੜੀਆਂ ਪਾਰਟੀਆਂ ਦੇ ਬੰਦੇ, ਉਹ ਵੀ ਇਹ ਕਹਿੰਦੇ ਨੇ, ਕਹਿੰਦੇ ਯਾਰ ਇਹ ਗਲਤ ਕਰ ਰਹੇ ਨੇ ਅਕਾਲੀ ਦਲ ਵਾਲੇ, ਰੋਕਣਾ ਨਹੀਂ ਚਾਹੀਦਾ, ਇਹ ਛੱਪੜਾਂ ਦੀ ਸਫਾਈ ਹੋਣੀ ਚਾਹੀਦੀ ਹੈ ਤੇ ਬਿਮਾਰੀਆਂ ਦਾ ਘਰ ਆ। ਤਾਂ ਇਹਦਾ ਵਧੀਆ ਤਰੀਕੇ ਦੇ ਨਾਲ ਸਾਡੀ ਜਿਹੜੀ ਕਾਨੂੰਨੀ ਪ੍ਰਕਿਰਿਆ ਉਹ ਚੱਲੀ ਜਾਂਦੀ ਆ ਤੇ ਜਿਹੜੇ ਮੈਟਰ ਕੋਰਟ 'ਚ ਹੁੰਦੇ ਆ ਉਹਨਾਂ ਨੂੰ ਟਾਈਮ ਲੱਗ ਜਾਂਦਾ, ਪਰ ਇਨਸਾਫ ਹੁੰਦਾ ਹੀ ਹੁੰਦਾ। ਮੈਂ ਤੁਹਾਨੂੰ ਵਾਅਦਾ ਕਰਦਾ ਸ਼ਹਿਰ ਵਾਸੀਆਂ ਨੂੰ ਵੀ ਹਰ ਵਾਰ ਜਦੋਂ ਹੀ ਆਪਣੀ ਗੱਲ ਚੱਲਦੀ ਆ, ਕਿਤੇ ਵੀ ਆਪਾਂ ਇਹਨਾਂ ਦੀ ਗੱਲ ਕਰਦੇ ਆ, ਤਾਂ ਹਮੇਸ਼ਾ ਤੁਹਾਨੂੰ ਕਹਿਣਾ ਹੁੰਦਾ ਵੀ ਅਸੀਂ ਪੂਰੇ ਵਧੀਆ ਤਰੀਕੇ ਦੇ ਨਾਲ ਇਹਦੀ ਲੜਾਈ ਲੜ ਰਹੇ ਹਾਂ। ਅਸੀਂ ਬੜੀ ਜਲਦੀ ਇਹ ਦੋਵੇਂ ਤਿੰਨੇ ਚੀਜ਼ਾਂ ਸ਼ਹਿਰ ਨਿਵਾਸੀਆਂ ਨੂੰ ਸਪੁਰਦ ਕਰ ਦਿਆਂਗੇ।
ਸਰ, ਇੱਕ ਆਹ ਟਰਾਂਸਫਾਰਮ ਸੜਕ ਦੇ ਵਿਚਾਲੇ ਹੀ ਲੱਗੇ, ਕੀ ਇਸ ਦਾ ਹੱਲ ਹੋਏਗਾ? ਇਹਨਾਂ ਨੂੰ ਸਹੀ ਤਰੀਕੇ ਨਾਲ ਲੱਗ ਸਕਣਗੇ ਇਹ?
ਇਹ ਨਾਰਮਲ ਚੀਜ਼ਾਂ ਨੇ, ਅਸੀਂ ਕਰਦੇ ਰਹਿੰਦੇ ਹਾਂ। ਪਹਿਲਾਂ ਵੀ ਮੇਰੇ ਕੋਲ ਮੰਗ ਆਈ ਸੀ, ਇੱਕ ਆਪਣਾ ਜਿਹੜਾ ਗਰਾਊਂਡ ਆ ਜਿੱਥੇ ਬੈਡਮਿੰਟਨ ਖੇਡੇ ਸੀ ਅਸੀਂ, ਉੱਥੇ ਵੀ ਮੈਨੂੰ ਬਾਈ ਧਰਮਿੰਦਰ ਅੱਗੇ ਇਹਨਾਂ ਸਾਰਿਆਂ ਨੇ ਕਿਹਾ ਸੀ ਵੀ ਇੱਕ ਟਰਾਂਸਫਾਰਮਰ ਆ ਉਹ ਵਿਚਾਲੇ ਆ, ਉਹਨੂੰ ਸਾਈਡ ਤੇ ਕਰ ਦਿਓ। ਉਹ ਕਰਤਾ ਸੀ। ਇਹ ਕੋਈ ਵੱਡੀ ਗੱਲ ਨਹੀਂ ਹੈ। ਜਦੋਂ ਜੇ ਤੁਹਾਨੂੰ ਲੱਗਦਾ ਹੈ, ਲੋਕ ਕਹਿਣਗੇ ਵੀ ਇਹ ਵਿਚਾਲੇ ਆ, ਤਾਂ ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ, ਕੋਈ ਵੱਡਾ ਇਸ਼ੂ ਨਹੀਂ।
ਸਰ, ਇੱਕ ਮੋਗਾ ਰੋਡ ਦਾ ਜਿਹੜਾ ਟੋਲ ਪਲਾਜ਼ਾ ਜਦੋਂ ਦਾ ਬੰਦ ਕੀਤਾ, ਸੜਕ ਦੀ ਹਾਲਤ ਬਹੁਤ ਖਸਤਾ ਹੋ ਗਈ ਹੈ, ਉਸ ਤੇ ਕਦੋਂ ਵਰਕ ਹੋ ਰਿਹਾ?
ਨਹੀਂ ਦੇਖੋ, ਪਹਿਲੀ ਗੱਲ ਤਾਂ ਇਹ ਆ, ਟੋਲ ਪਲਾਜ਼ਾ ਬੰਦ ਕੀਤਾ ਤਾਂ ਸੜਕ ਦੀ ਹਾਲਤ ਮਾੜੀ ਨਹੀਂ ਹੋਈ। ਇਹਦਾ ਮਤਲਬ ਇਹ ਨਹੀਂਗਾ ਵੀ ਟੋਲ ਪਲਾਜ਼ਾ ਬੰਦ ਕਰਕੇ ਅਸੀਂ ਗਲਤੀ ਕਰ ਲਈ। ਉੱਥੇ ਹਜ਼ਾਰਾਂ ਗੱਡੀਆਂ ਲੰਘਦੀਆਂ ਨੇ। ਟੋਲ ਪਲਾਜ਼ਾ ਬੰਦ ਕੀਤਾ, ਬਹੁਤ ਵਧੀਆ ਗੱਲ ਆ। ਟੋਲ ਪਲਾਜ਼ਾ ਅਲੱਗ ਚੀਜ਼ ਆ। ਹੁਣ ਆਏ ਆਪਾਂ ਸੜਕ ਬੰਦ ਹੋਣ ਦੇ ਨਾਲ ਕੁਝ ਨਹੀਂ ਹੋਇਆ।
ਸਰ, ਟੋਲ ਪਲਾਜ਼ਾ ਬੰਦ ਹੋਣ ਦੇ ਨਾਲ ਕੀ ਹੋਇਆ? ਉਸ ਦੇ ਨਾਲ ਕੀ ਹੋਇਆ ਹੈਗਾ ਕਿ ਉਸ ਦੀ ਜਿਹੜੀ ਕੇਅਰ ਘਟ ਗਈ।
ਕੋਈ ਕੇਅਰ ਨਹੀਂ ਘਟੀ। ਅਸੀਂ ਉਦੋਂ ਟੋਲ ਪਲਾਜ਼ਾ ਬੰਦ ਹੋਣ ਤੋਂ ਬਾਅਦ ਵੀ ਤਿੰਨ ਵਾਰ ਉਹਦੀ ਸੜਕ ਦੀ ਰਿਪੇਅਰ ਹੋਈ ਆ। ਪੰਜਾਬ ਸਰਕਾਰ ਉਹਦੀ ਸਾਰੀ ਰਿਪੇਅਰ ਕਰਦੀ ਆ। ਹੁਣ ਵੀ ਲਗਭਗ ਅਸੀਂ 8 ਕਰੋੜ ਦਾ ਟੈਂਡਰ ਲਾਇਆ, ਜਿਹੜਾ ਬਾਕੀ ਰੋਡ ਨਹੀਂ ਟੁੱਟਿਆ, ਕੱਲਾ ਮੋਗਾ ਰੋਡ ਕਿਉਂ ਟੁੱਟਿਆ? ਮੈਂ ਪਿਛਲੀ ਵਾਰ ਦੁਕਾਨਦਾਰਾਂ ਕੋਲ ਗਿਆ ਸੀ। ਤੁਸੀਂ ਵੀ ਜਦੋਂ ਪਾਣੀ ਖੜਦਾ ਏ, ਚਲੋ ਤੁਹਾਡਾ ਫਰਜ਼ ਆ, ਹੱਕ ਆ ਤੁਹਾਡਾ, ਤੁਸੀਂ ਜਾਣਾ, ਪਰ ਤੁਸੀਂ ਤਾਂ ਨਹੀਂ ਜਾਂਦੇ। ਜਿਹੜਾ ਬਾਹਲਾ ਰੌਲਾ ਪਾਉਂਦੇ ਆ ਪਾਣੀ ਖੜ ਗਿਆ, ਉਹ ਅੱਜ ਨਹੀਂ ਆਇਆ। ਉਹ ਜਿੱਦਣ ਮੈਂ ਮਾਰਕੀਟ ਗਏ ਸੀ, ਉਹ ਉਦਣ ਵੀ ਨਹੀਂ ਸੀ ਆਏ ਇੱਥੇ ਗੱਲ ਸੁਣਨ। ਤਾਂ ਮੈਂ ਮਾਰਕੀਟ ਕੋਲ ਗਿਆ, ਸਾਡੇ ਸਾਰੇ ਐਮਸੀ ਸਾਹਿਬ ਗਏ, ਅਸੀਂ ਸਾਰੀ ਮਾਰਕੀਟ ਨੂੰ ਬੁਲਾਇਆ ਮੋਗਾ ਰੋਡ ਨੂੰ। ਇੱਕ ਦੁਕਾਨ 'ਚ 50 ਤੋਂ 60 ਦੁਕਾਨਦਾਰ ਇਕੱਠੇ ਹੋਏ। ਮੈਂ ਉਹਨਾਂ ਨੂੰ ਚਾਰ ਚੀਜ਼ਾਂ ਕਹੀਆਂ। ਮੈਂ ਕਿਹਾ ਜੀ ਪਾਣੀ ਖੜਨਾ ਗਲਤ ਆ, ਪਾਣੀ ਨਹੀਂ ਖੜਨਾ ਚਾਹੀਦਾ, ਪਾਣੀ ਦੇ ਨਾਲ ਸੜਕ ਟੁੱਟਦੀ ਆ, ਪਾਣੀ ਨਾ ਖੜੇ, ਇਹਦੇ ਰਾਏ ਤੁਸੀਂ ਦੇਣੀ ਆ, ਪੈਸੇ ਮੈਂ ਦੇਣੇ। ਤਾਂ ਮੈਂ ਉਹਨਾਂ ਨੂੰ ਉੱਥੇ ਵੀ ਬੋਲ ਕੇ ਆਇਆ ਸੀ ਵੀ ਤੁਸੀਂ ਸਾਰੇ ਮੀਟਿੰਗ ਕਰੋ। ਜਦੋਂ ਅਸੀਂ ਗੇੜਾ ਕੱਢਿਆ ਤਾਂ ਉੱਥੇ ਇਹ ਪਾਇਆ ਗਿਆ ਵੀ ਜਿਹੜਾ ਸੜਕ ਦਾ ਪਾਣੀ ਆ ਉਹ ਨਾਲੇ 'ਚ ਜਾਂਦਾ, ਨਾਲਾ ਨੀਵਾਂ ਹੈ, ਸੜਕ ਉੱਚੀ ਆ, ਪਰ ਸਾਰੇ ਦੇ ਸਾਰੇ ਦੁਕਾਨਦਾਰਾਂ ਨੇ ਥੜੀਆਂ ਬਣਾ ਕੇ ਨਾਲਾ ਹੀ ਰੋਕਿਆ ਹੋਇਆ ਹੈ। ਉਹ ਹੁਣ ਸਾਨੂੰ ਇਹ ਕਹਿ ਰਹੇ ਨੇ ਵੀ ਨਾਲਾ ਵੀ ਸਾਫ਼ ਕਰੋ ਤੇ ਅਸੀਂ ਨਾਲੇ 'ਚ ਵੜਨ ਨੂੰ ਥਾਂ ਵੀ ਨਹੀਂ ਦੇਣਾਗਾ। ਹੁਣ ਜੇ ਮੇਰੇ ਮੁਲਾਜ਼ਮ, ਮੇਰੇ ਕੋਲ ਲਗਭਗ ਨਗਰ ਕੌਂਸਲ ਦੇ 70 ਤੋਂ 80 ਮੁਲਾਜ਼ਮ ਨੇ, ਉਹ ਨਾਲਾ ਸਾਫ਼ ਕਰ ਦੇਣਗੇ, ਪਰ ਸਾਫ਼ ਤਾਂ ਤਾਂ ਕਰਨਗੇ ਨਾ ਨਾਲਾ ਦਿਸੂਗਾ। ਨਾਲਾ ਤਾਂ ਦਿਸਣਾ ਹੀ ਨਹੀਂਗਾ। ਤਾਂ ਅਸੀਂ ਉਹਨਾਂ ਨੂੰ ਤਿੰਨ ਚਾਰ ਚੀਜ਼ਾਂ ਕਹੀਆਂ ਸੀ। ਮੈਂ ਕਿਹਾ ਪੈਸੇ ਦੀ ਕਮੀ ਨਹੀਂ, ਜਿੰਨੇ ਤੁਸੀਂ ਕਹੋਗੇ ਉਨੇ ਦੇਵਾਂਗੇ, ਮੁਲਾਜ਼ਮਾਂ ਦੀ ਕਮੀ ਨਹੀਂ, ਜਿੰਨੇ ਸਫਾਈ ਸੇਵਕ ਕਹੋਗੇ ਉਨੇ ਦੇਵਾਂਗੇ, ਆਪ ਵੀ ਕੋਲੇ ਖੜਾਂਗੇ, ਸਾਡੇ ਪ੍ਰਧਾਨ ਜੀ ਵੀ, ਸਾਡੇ ਐਮਸੀ ਸਾਹਿਬ ਵੀ ਕੋਲੇ ਖੜਨਗੇ। ਤਾਂ ਸਾਨੂੰ ਤੁਸੀਂ ਸਾਰੇ ਜਾਣੇ ਇੱਕ ਮੀਟਿੰਗ ਕਰਕੇ ਇਹ ਦੱਸ ਦਿਓ। ਅਸੀਂ ਉਹਨਾਂ ਨੂੰ ਆਪਦੇ ਵੱਲੋਂ ਰਾਏ ਵੀ ਦਿੱਤੀ ਸੀ। ਮੰਨ ਲਓ ਕਿਸੇ ਦੁਕਾਨ ਦਾ ਫਰੰਟ 10 ਫੁੱਟ ਆ, ਅਸੀਂ ਕਿਹਾ ਵੀ ਤੁਸੀਂ 6 ਫੁੱਟ ਕਵਰ ਕਰ ਲਓ, ਚਲੋ ਕੋਈ ਨਾ, 4 ਫੁੱਟ ਛੱਡ ਦਿਓ। ਇਹ ਦੁਕਾਨ ਵਾਲਾ 4 ਫੁੱਟ ਛੱਡ ਦੂਗਾ, ਇੱਧਰਲੀ ਦੁਕਾਨ ਵਾਲਾ ਵੀ ਇੱਧਰਲੇ ਪਾਸਿਓਂ 4 ਫੁੱਟ ਛੱਡ ਦੂ, ਦੋਵਾਂ ਦੁਕਾਨਾਂ ਰਲ ਕੇ ਸਾਡੇ ਕੋਲ 8 ਫੁੱਟ ਥਾਂ ਬਚ ਜੂ। 8 ਫੁੱਟ ਥਾਂ ਵਿੱਚ ਦੀ ਸਾਡੇ ਮੁਲਾਜ਼ਮ ਥੱਲੇ ਵੜ ਕੇ ਅਸੀਂ ਉਹਨੂੰ ਨਾਲਾ ਸਾਫ਼ ਕਰ ਦਿਆ ਕਰਾਂਗੇ। ਪਰ ਉਦੋਂ ਬਾਅਦ ਉਹਨਾਂ ਦਾ ਅਜੇ ਤੱਕ ਕੋਈ ਰਿਪਲਾਈ ਨਹੀਂ ਆਇਆ ਹੈਗਾ। ਤੇ ਅਸੀਂ ਨਗਰ ਕੌਂਸਲ ਵੱਲੋਂ ਨੋਟਿਸ ਜਾਂਦੇ ਹੁੰਦੇ ਨੇ, ਪਰ ਪਹਿਲੀ ਵਾਰ ਹੋਇਆ ਅਸੀਂ ਨਗਰ ਕੌਂਸਲ ਵੱਲੋਂ ਬੇਨਤੀ ਭੇਜੀ ਆ, ਈਓ ਸਾਹਿਬ ਤੋਂ ਬੇਨਤੀ ਭੇਜੀ ਆ ਦੁਕਾਨਾਂ ਨੂੰ ਵੀ ਅਸੀਂ ਨਗਰ ਕੌਂਸਲ ਵੱਲੋਂ ਤੁਹਾਨੂੰ ਨੋਟਿਸ ਨਹੀਂ ਭੇਜਦੇ, ਤੁਹਾਡੇ ਤੇ ਰੋਹਬ ਨਹੀਂ ਮਾਰਦੇ, ਤੁਸੀਂ ਵੀ ਸਾਡੇ ਹੋ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇਹੀ ਚੌਥਾ ਹਿੱਸਾ, 40% ਹਿੱਸਾ ਵੀ ਤੁਸੀਂ ਸਾਨੂੰ ਛੱਡੋ ਦੁਕਾਨ ਦਾ ਤਾਂ ਕਿ ਅਸੀਂ ਨਾਲੇ ਸਾਫ਼ ਕਰੀਏ। ਤਾਂ ਉਹ ਬੇਨਤੀ ਤੇ ਦੇਖੋ ਕਿੰਨੇ ਕੁ ਮੰਨਦੇ ਨੇ। ਮੈਂ ਤੁਹਾਡੇ ਚੈਨਲ ਦੇ ਥਰੂ ਵੀ ਬੇਨਤੀ ਕਰਦਾ, ਮੈਂ ਵੀ ਬੇਨਤੀ ਕਰਦਾ ਉਹਨਾਂ ਨੂੰ ਕਿ ਜਿਹੜਾ ਅਸੀਂ ਤੁਹਾਨੂੰ ਰਸਤਾ ਦਿੱਤਾ ਏ ਵੀ ਯਾਰ ਤੁਸੀਂ 60% ਰੋਕ ਲਓ, 40% ਨਾਲਾ ਸਾਡਾ ਖਾਲੀ ਕਰ ਦਿਓ ਤਾਂ ਕਿ ਸਾਫ਼ ਕਰੀਏ। ਮੈਨੂੰ ਆਸ ਆ ਵੀ ਉਹ ਮੰਨਣਗੇ, ਜੇ ਨਾ ਮੰਨੇ ਫਿਰ ਕਾਰਵਾਈ ਕਰਾਂਗੇ।
ਐਮਐਲਏ ਸਾਹਿਬ, ਐਮਐਲਏ ਸਾਹਿਬ, ਤੁਸੀਂ ਬੇਨਤੀ ਕਰ ਰਹੇ ਹੋ, ਕਿਸੇ ਦੀ ਸਿਹਤ ਤੇ ਅਸਰ ਕੋਈ ਨਹੀਂਗਾ, ਮੀਂਹ ਦੁਬਾਰਾ ਆਉਣ ਲੱਗਾ, ਫਿਰ ਪਾਣੀ ਫਿਰ ਉੱਥੇ ਅੱਜ ਉਹਨਾਂ ਖੜਨਾ ਹੈ। ਇਹ ਉਹ ਮਸਲਾ ਹੱਲ ਹੋਊਗਾ ਕਿਵੇਂ? ਕਿਉਂਕਿ ਲੋਕ ਤਾਂ ਕਦੇ ਨਹੀਂ ਕਹਿਣਗੇ ਵੀ ਸਾਡੀਆਂ ਥੜੀਆਂ ਪੱਟ ਕੇ ਵੀ ਪਾਣੀ ਲੰਘਾਓ। ਉਹਦਾ ਅਗਲਾ ਅਲਟਰਨੇਟਰ ਕੀ ਹੈ?
ਨਹੀਂ, ਉਹਨਾਂ ਚੋਂ ਬਹੁਤ ਸਾਰੇ ਲੋਕ ਤਿਆਰ ਨੇ, ਕਿਉਂਕਿ ਜਦੋਂ ਪਾਣੀ ਖੜਦਾ ਏ ਤਾਂ ਜਿਹੜੀ ਉਹਨਾਂ ਦੀ ਮਾਰਕੀਟ ਵੀ ਖਰਾਬ ਹੁੰਦੀ ਆ, ਉਹਨਾਂ ਕੋਲ 5-5 6-6 ਘੰਟੇ ਕੋਈ ਗਾਹਕ ਨਹੀਂ ਆਉਂਦਾ ਗਾ। ਇਹੀ ਚੀਜ਼ ਅਸੀਂ ਉਹਨਾਂ ਨੂੰ ਸਮਝਾਈ ਆ ਵੀ ਇਹ ਸਾਡੇ ਵਾਸਤੇ ਨਹੀਂ, ਇਹ ਤੁਹਾਡੇ ਵਾਸਤੇ ਆ। ਠੀਕ ਆ, ਮੇਰੀ ਬਦਨਾਮੀ ਹੁੰਦੀ ਆ, ਕੋਈ ਕਹਿ ਜਾਂਦਾ ਯਾਰ ਦੇਖੋ ਬਾਘੇ ਪੁਰਾਣੇ ਪਾਣੀ ਖੜਾ, ਤੇ ਮੈਨੂੰ ਵੀ ਪਤਾ ਪਾਣੀ ਖੜਾ। ਹੁਣ ਮੈਂ ਕੀ ਕਰ ਸਕਦਾ? ਮੈਂ ਉੱਥੇ ਚੱਲ ਜਿਆ ਕਰੂੰਗਾ, ਜਾ ਕੇ ਕਹਿ ਦਿਆ ਕਰੂੰ ਭਾਈ ਮੈਂ ਤਾਂ ਪਾਣੀ ਕੱਢਣਾ ਚਾਹੁੰਦਾ, ਮੈਂ ਤਾਂ ਮੀਂਹ 'ਚ ਖੜਾ ਰਿਹਾ ਕਰੂੰ ਸਾਰੀ ਦਿਹਾੜੀ। ਜੇ ਕੋਈ ਪੱਤਰਕਾਰ ਆਇਆ ਕਰੂ ਪਾਣੀ ਖੜ ਗਿਆ, ਮੈਂ ਨਾਲ ਦੀ ਨਾਲ ਕਹਿ ਦਿਆ ਕਰੂੰ ਵੀ ਇਹ ਦੁਕਾਨਾਂ ਵਾਲੇ ਨਹੀਂ ਕੱਢਣ ਦਿੰਦੇ। ਤਾਂ ਜਦੋਂ ਹੱਲ ਹੋਊਗਾ ਉਹਨਾਂ ਨੇ ਕਰਨਾ।
ਮੈਂ ਪੈਸੇ ਦੇ ਸਕਦਾ ਹਾਂ, ਇੰਨਾ ਵੀ ਆ, ਕੋਈ ਬਾਹਲੇ ਠੰਡੇ ਵੀ ਨਹੀਂਗੇ। ਜੇ ਬੇਨਤੀ, ਮੇਰਾ ਪਹਿਲਾ ਫਰਜ਼ ਬੇਨਤੀ ਆ, ਜੇ ਮੇਰੀ ਬੇਨਤੀ ਨਾ ਮੰਨੀ ਫਿਰ ਸਾਡੇ ਕੋਲ ਨਗਰ ਕੌਂਸਲ ਕੋਲ ਪਾਵਰ ਹੁੰਦੀ ਆ। ਫਿਰ ਜੇ ਕੋਈ ਨਗਰ ਕੌਂਸਲ ਦੀ ਜਿਹੜੀ ਪ੍ਰਾਪਰਟੀ ਆ, ਜਿਹੜਾ ਨਾਲਾ ਹੈ, ਕੋਈ ਸੜਕ ਆ, ਜੇ ਕੋਈ ਰੋਕੂਗਾ ਤਾਂ ਫਿਰ ਅਸੀਂ ਜੀਸੀਬੀ ਨਾਲ ਤੋੜਾਂਗੇ, ਫਿਰ ਭੰਨ ਦਿਆਂਗੇ।
ਸਰ, ਉਸ ਤੇ ਖੱਡੇ ਬਹੁਤ ਵੱਡੇ ਵੱਡੇ ਆ, ਜਾਨੀ ਨੁਕਸਾਨ ਨਾ ਹੋਵੇ, ਉਹ ਕਦੋਂ ਤੱਕ ਹੱਲ ਹੋ ਜਾਏਗਾ ਇਹਨਾਂ ਕੁ? ਚਲੋ ਸੜਕ ਦੇ ਜੇ ਟਾਈਮ।
ਪਹਿਲਾਂ ਹੱਲ ਹੋਊਗਾ ਪਾਣੀ ਦੇ ਨਿਕਾਸ ਦਾ, ਨਾਲੇ 'ਚ ਪਾਣੀ ਜਾਊਗਾ। ਜੇ ਅੱਜ ਮੈਂ ਤੁਹਾਡੇ ਖੱਡੇ ਭਰ ਵੀ ਦੇਵਾਂ, ਹੁਣ ਫਿਰ ਮੀਂਹ ਆ ਗਿਆ ਤਾਂ ਉਹ ਇੱਕ ਦਿਨ ਪਾਣੀ ਖੜਨ ਦੇ ਨਾਲ ਖੱਡੇ ਫਿਰ ਹੋ ਜਾਣੇ ਆ। ਤਾਂ ਖੱਡੇ ਆ ਜਿਹੜੇ, ਉਹ ਪਰਮਾਨੈਂਟ ਸੋਲਿਊਸ਼ਨ ਨਹੀਂਗਾ। ਪਰਮਾਨੈਂਟ ਸੋਲਿਊਸ਼ਨ ਆ ਪਾਣੀ ਨਾ ਖੜਾਇਆ ਜਾਵੇ ਉੱਥੇ। ਪਾਣੀ ਖੜਨ ਤੋਂ ਕਿਵੇਂ ਰੋਕੀਏ, ਉਹਦਾ ਵੱਡਾ ਕਾਰਨ ਇਹੀ ਆ ਵੀ ਪਾਣੀ ਨੂੰ ਜਗ੍ਹਾ ਦਿੱਤੀ ਜਾਵੇ ਨਾਲੇ 'ਚ ਪੈਣ ਵਾਸਤੇ। ਉਹ ਤਾਂ ਨਹੀਂ ਪੈਂਦੀ ਕਿਉਂਕਿ ਥੜੀਆਂ ਨੇ। ਹੁਣ ਥੜੀਆਂ ਤੋੜਨ ਦੀ ਅਸੀਂ ਬੇਨਤੀ ਕੀਤੀ ਆ, ਜੇ ਨਾ ਤੋੜੀਆਂ ਫਿਰ ਅਸੀਂ ਆਪਦੇ ਲੀਗਲੀ ਤਰੀਕੇ ਦੇ ਨਾਲ ਫਿਰ ਥੜੀਆਂ ਤੋੜ ਦਿਆਂਗੇ। ਫਿਰ ਮੈਨੂੰ ਲੱਗਦਾ ਉਹਨਾਂ ਨੂੰ ਸਾਡੇ ਤੇ ਨਾਰਾਜ਼ ਨਹੀਂ ਹੋਣਾ ਚਾਹੀਦਾ ਗਾ।
ਐਮਐਲਏ ਸਾਹਿਬ, ਆਖਰੀ ਸਵਾਲ ਆ, ਤੁਸੀਂ ਥੜੀਆਂ ਤੋੜਨ ਦੀ ਗੱਲ ਕਰ ਰਹੇ ਹੋ, ਬੇਨਤੀਆਂ ਕਰਨ ਦੀ ਗੱਲ ਕਰ ਰਹੇ ਹੋ, ਚੱਲਦਾ ਪਿਆ ਤੇ ਸਭ ਤੋਂ ਜ਼ਿਆਦਾ ਉਸ ਬੰਦੇ ਨੇ ਥੜੀਆਂ ਉੱਚੀਆਂ ਕੀਤੀਆਂ, ਉਹਨਾਂ ਬਾਰੇ ਤੁਸੀਂ ਕੀ ਕਰ ਰਹੇ
ਇਹ ਤੁਸੀਂ ਹੁਣ ਮੇਰੇ ਤੋਂ ਸਵਾਲ ਉਹੋ ਜਿਹਾ ਪੁੱਛ ਲਿਆ ਤੇ ਮੈਂ ਜੇ ਪਿੱਛੇ ਜਾਊਂਗਾ ਤਾਂ ਕਈ, ਅਸਲ 'ਚ ਪਹਿਲਾਂ ਜਿੰਨੀ ਕਿ ਮੈਨੂੰ ਸੱਚਾਈ ਪਤਾ ਉਹਦੀ, ਆਪਣੇ ਸ਼ਹਿਰ ਦਾ ਹੀ ਇੱਕ ਲੀਡਰ ਆ ਕਾਂਗਰਸੀ, ਉਹਨੇ ਉਹਨੂੰ ਕਹਿਤਾ ਵੀ ਭਾਈ ਮੈਨੂੰ ਦੇ ਲੱਖ ਰੁਪਈਆ ਤੇ ਤੂੰ ਜਿੱਥੋਂ ਮਰਜ਼ੀ ਤੱਕ ਲੈਂਟਰ ਲੈ ਆ ਗਾਂਹ ਤੱਕ, ਤੇ ਉਹਨੇ ਉਹਨੂੰ ਦੇਤਾ ਲੱਖ ਰੁਪਈਆ ਤੇ ਉਹ ਲੈਂਟਰ ਗਾਂਹ ਤੱਕ ਲੈ ਆਇਆ। ਤੇ ਜਿਹੜੇ ਉਦੋਂ ਦੇ ਆਪਣੇ MLA ਸਾਹਿਬ ਸੀਗੇ, ਉਹ ਕਹਿੰਦੇ ਯਾਰ ਮੇਰੇ ਕੋਲ ਤਾਂ ਲੱਖ ਰੁਪਈਆ ਆਇਆ ਹੀ ਨਹੀਂ, ਇਹ ਰਾਹ 'ਚ ਹੀ ਰਹਿ ਗਿਆ। ਉਹਨਾਂ ਨੇ ਉਹਨਾਂ ਨੂੰ ਥੜੀ ਤਾਂ ਵਾਲੀ ਢਵਾਤੀ। ਪਰ ਜਿਹੜੀ ਉਹ ਸਾਰੀ ਦੀ ਸਾਰੀ ਸੜਕ ਆ, ਜਿਹੜਾ ਕਾਨੂੰਨੀ ਤਰੀਕਾ ਉਹ ਇਹ ਆ ਵੀ ਕਾਨੂੰਨ ਕਹਿੰਦਾ ਵੀ ਜਿਹੜੀ ਸੜਕ ਆ, ਸੜਕ ਤੋਂ 27 ਫੁੱਟ ਇੱਧਰ ਤੇ 27 ਫੁੱਟ ਇੱਧਰ ਦੋਵੇਂ ਪਾਸੇ, ਕਿ ਟੋਟਲ 27 ਫੁੱਟ ਆ, ਇਹ 33 33 ਫੁੱਟ ਦੋਵੇਂ, 33 33 ਫੁੱਟ ਦੋਵੇਂ ਪਾਸੇ ਵੀ ਤੁਸੀਂ ਜਗ੍ਹਾ ਛੱਡਣੀ ਆ। ਪਰ ਕਈ ਦੁਕਾਨਾਂ ਉੱਥੇ ਹੈ ਹੀ 25 ਫੁੱਟ ਦੀਆਂ।
ਹੋ? ਇਹ ਮੰਨਿਆ ਜਾਵੇ ਮਤਲਬ ਸਾਰਾ ਨਜਾਇਜ਼ ਕਬਜ਼ਾ?
ਤਾਂ ਹਾਂ, ਉਹ ਸਾਰੇ ਨਜਾਇਜ਼ ਕਬਜ਼ੇ ਨੇ। 33 ਫੁੱਟ ਦੇਖੋ, ਜਿਹੜੀ ਪੁਰਾਣੀ ਬਣੀ ਹੋਈ ਆ ਬਣੀ ਹੋਈ ਆ, ਜਿਹੜੀ ਨਵੀਂ ਕੰਸਟਰਕਸ਼ਨ ਹੋਣੀ ਆ ਉਹਦੇ 'ਚ ਗਾਈਡਲਾਈਨ ਇਹ ਕਹਿੰਦੀਆਂ ਨੇ ਵੀ ਤੁਸੀਂ 33 ਫੁੱਟ ਛੱਡ ਕੇ ਹੀ ਥਾਂ ਬਣਾਉਣੇ ਆ। ਹੁਣ ਜੇ ਕਿਸੇ ਬੰਦੇ ਦੀ ਦੁਕਾਨ ਹੀ 25 ਫੁੱਟ ਆ ਤੇ ਜੇ ਉਹ ਦੁਕਾਨ ਦਾ ਲੈਂਟਰ ਚੇਂਜ ਕਰਦਾ, ਹੁਣ ਪਹਿਲਾਂ ਤਾਂ ਆਪਦੇ ਵਾਲੀ ਛੱਡੂਗਾ ਦੁਕਾਨ, ਫਿਰ ਪਿੱਛੋਂ ਵੀ ਉਹਨੂੰ 8 ਫੁੱਟ ਖਰੀਦਣੀ ਪਊ, ਖਰੀਦ ਕੇ ਸਾਨੂੰ ਦੇਣੀ ਪਊਗੀ। ਤਾਂ ਇਹ ਚੀਜ਼ਾਂ ਨੇ, ਇਹ ਮਤਲਬ ਮੈਨੂੰ ਲੱਗਦਾ ਇਹ ਵੱਡੇ ਲੈਵਲ ਤੇ ਕੋਈ ਮਿਸਟੇਕ ਆ। ਇਹ ਨਹੀਂ
ਇੱਕ ਚੌਂਕ 'ਚ ਵੀ ਨਜਾਇਜ਼ ਕਬਜ਼ਾ ਹੋਇਆ ਵਾ, ਦੁਕਾਨਾਂ ਪੂਰੀ ਦੀਆਂ ਪੂਰੀਆਂ ਵੈਸੇ ਹੀ ਬਣੀਆਂ ਹੋਈਆਂ ਸਰਕਾਰ ਦੀ ਜਗ੍ਹਾ ਦੇ ਵਿੱਚ।
ਨਾ, ਉਹ ਵੀ ਦੁਕਾਨਾਂ ਨੇ, ਕਿੱਡੀ ਗੱਲ ਆ, ਉਹ ਬਰਾੜ ਸਾਹਿਬ ਨੇ ਆਪਣੇ ਬੜੇ ਵੱਡੇ ਅਫਸਰ ਨੇ ਆਪਣੇ ਹਲਕੇ ਦੇ, ਉਹਨਾਂ ਦੇ ਬੇਟੇ ਬੜੇ ਵੱਡੇ ਲੀਡਰ ਨੇ ਕਾਂਗਰਸ ਦੇ, ਕਹਿੰਦੇ ਕਹਾਉਂਦੇ ਨੇ, ਉਹਨਾਂ ਨੇ ਦੁਕਾਨਾਂ ਤੇ ਕਬਜ਼ਾ ਕੀਤਾ ਹੋਇਆ ਏ, ਇਹ ਸਾਡੇ ਕਾਗਜ਼ ਕਹਿੰਦੇ ਨੇ। ਤੇ ਉਹਨਾਂ ਨੂੰ ਵੀ ਮੈਂ, ਚਲੋ ਤੁਸੀਂ ਇਹ ਵੀਡੀਓ ਪਹੁੰਚ ਜਾਣੀ, ਉਹਨਾਂ ਨੂੰ ਕਹਿੰਦੇ ਆ ਭਾਈ ਤੁਸੀਂ ਛੱਡ ਦਿਓ, ਐ ਨਾ ਕਰੋ, ਪੈਸਾ ਤੁਹਾਡੇ ਕੋਲ ਬਹੁਤ ਆ ਤੇ ਤੁਸੀਂ ਇਹੋ ਜਿਹੀਆਂ ਚੀਜ਼ਾਂ 'ਚ ਪੰਗੇ ਨਾ ਲਓ। ਤੇ ਗੱਲ ਇਹ ਆ ਵੀ ਉਹ ਕੰਮ ਬਾਹਲੇ ਨੇ, ਬੰਦਾ ਇਕੱਲਾ, ਮੈਂ ਹੈ ਇਕੱਲਾ, ਕੰਮ ਬਾਹਲੇ ਨੇ। ਤੇ ਹੁਣ ਮੇਰੀ ਟੀਮ ਸਾਡੇ ਨਾਲ ਐਮਸੀ ਸਾਰੇ ਜੁੜ ਗਏ, ਸਰਪੰਚ ਤਕੜੇ ਹੋ ਗਏ। ਹੁਣ ਜਿਹੜੇ ਜਿਹੜੇ ਇਹੋ ਜਿਹੇ ਕੰਮ ਰਹਿ ਗਏ ਸੀਗੇ, ਹੁਣ ਅਸੀਂ ਸਾਰਿਆਂ ਦੀ ਦੁਬਾਰਾ ਪੈਰਵਾਈ ਕਰਕੇ ਇਕੱਲਾ ਇਕੱਲਾ ਕੰਮ ਚੱਕਿਆ ਹੋਇਆ ਏ ਤੇ ਇਕੱਲੇ ਇਕੱਲਿਆਂ ਨੂੰ ਅਸੀਂ ਵਾਰਨਿੰਗ ਦੇ ਦੇ ਕੇ ਕਹਿ ਰਹੇ ਹਾਂ। ਜਿਵੇਂ ਜਿਵੇਂ ਜਿਹਦੀ ਜਿਹਦੀ ਵਾਰੀ ਆਊਗੀ, ਪਹਿਲਾਂ ਇਹਨਾਂ ਛੱਪੜਾਂ ਦੀ ਆਊਗੀ, ਫਿਰ ਥੜੀਆਂ ਦੀ ਆਊਗੀ, ਫਿਰ ਉਹ ਦੁਕਾਨਾਂ ਦੀ ਵੀ ਆਊਗੀ, ਬਰਾਬਰ ਹੀ ਚੱਲੂ, ਬਰਾਬਰ ਹੀ ਚੱਲੂਗਾ ਨਾ, ਬਰਾਬਰ ਹੀ ਚੱਲੂਗਾ।
ਬਰਾਬਰ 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 ਚੱਲਣਗੇ ਬਰਾਬਰ।
ਆਪਾਂ ਨੂੰ ਡਰ ਕਿਸੇ ਦਾ ਕੋਈ ਨਹੀਂ, ਆਪਾਂ ਨੂੰ ਕਿਸੇ ਦਾ ਫਿਕਰ ਨਹੀਂ, ਕਿਸੇ ਦੀ ਕੋਈ ਟੈਨਸ਼ਨ ਨਹੀਂ। ਜਿਹਨੇ ਨਜਾਇਜ਼ ਕਬਜ਼ਾ ਕੀਤਾ ਇਹ ਕੀਤਾ ਏ ਤਾਂ ਉਹਦੇ ਭਲੀ ਮਾਨਸੀ ਉਹ ਆ ਵੀ ਛੱਡ ਦੇ। ਜੇ ਤਾਂ ਕੋਈ ਗਰੀਬ ਬੰਦਾ ਕਬਜ਼ਾ ਕਰੇ ਤਾਂ ਆਪਾਂ ਮੰਨ ਵੀ ਲਈਏ, ਯਾਰ ਕਿਸੇ ਗਰੀਬ ਨੇ ਕਬਜ਼ਾ ਕੀਤਾ, ਵਿਚਾਰੇ ਕੋਲ ਜਗ੍ਹਾ ਹੈ ਨਹੀਂ, ਉਹ ਤਾਂ ਛੱਪੜ ਤੇ ਕਬਜ਼ੇ ਸੀਗੇ। ਮੈਂ ਬਾਹਲੇ ਗਰੀਬਾਂ ਨੂੰ ਕਹਤਾ, ਮੈਂ ਕਿਹਾ ਯਾਰ ਤੁਹਾਡੇ ਕੋਲ ਇੱਕ ਹੀ ਕਮਰਾ, ਕੋਈ ਨਾ ਜੇ ਤੁਹਾਨੂੰ ਦੋ ਮੰਜਿਆਂ ਜੋਗੀ ਥਾਂ ਹੋ ਜੂ, ਕੁਛ ਨਹੀਂ ਹੁੰਦਾ। ਜਿੱਥੇ ਤਕੜੇ ਤਕੜੇ ਰੋਕੀ ਬੈਠੇ ਆ ਤੁਹਾਨੂੰ ਕੋਈ ਟੈਨਸ਼ਨ ਨਹੀਂ, ਪਰ ਜਿਹੜੇ ਬਾਹਲੇ ਤਕੜੇ ਰੋਕੀ ਬੈਠੇ ਨੇ ਉਹਨਾਂ ਤੋਂ ਪੱਕੇ ਰਵਾਂਗੇ। ਮੈਨੂੰ ਡਰਨ ਡੁਰਨ ਦੀ ਕੋਈ ਚੱਕਰ ਨਹੀਂ ਗਾ, ਨਾ ਆਪਾਂ ਡਰਦੇ ਆ ਕਿਸੇ ਤੋਂ। ਮੈਂ ਤਾਂ ਭਾਲਦਾ ਵੀ ਕਿਸੇ ਵੱਡੇ ਦੇ ਵਿੱਚ ਵੱਜ ਗਏ ਤਾਂ ਫਿਰ ਸਵਾਦ ਤਾਂ ਹੀ ਆਉਂਦਾ।
ਕਦੋਂ ਵੱਜ ਰਹੇ ਹੋ ਫਿਰ?
ਮੈਂ ਤਾਂ ਤਿਆਰੀ ਕਰਤੀ, ਅੰਦਰ ਖਾਤੇ ਤਿਆਰੀ ਕਰਤੀ, ਹੁਣ ਪੱਕਾ ਪ੍ਰਬੰਧ ਕਰਾਂਗੇ।
ਨਹੀਂ, ਅੰਦਰ ਕਰਦੇ ਤਾਂ ਉੱਪਰ ਹੀ ਹੋ ਗਿਆ ਕੰਮ, ਉੱਪਰ ਹੀ ਹੋ ਗਿਆ ਕੰਮ।
ਨਹੀਂ ਨਹੀਂ ਨਹੀਂ, ਆਪਾਂ ਨੂੰ ਟੈਨਸ਼ਨ ਹੀ ਕਿਸੇ ਦੀ ਕੋਈ ਨਹੀਂ ਯਾਰ, ਆਪਾਂ ਕਿਸੇ ਤੋਂ ਲੈ ਕੇ ਖਾਣਾ ਕੁਛ, ਇਹ ਨਹੀਂ ਕੋਈ ਚੱਕਰ ਚੁੱਕਰ। ਜਿਹਨੇ ਕੀਤਾ ਨਜਾਇਜ਼ ਕਬਜ਼ਾ ਕੀਤਾ ਏ, ਜਿਹਨੇ ਨਹੀਂ ਕੀਤਾ ਨਹੀਂ ਕੀਤਾ, ਤਕੜਾ ਮਾੜਾ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਵੋਟ ਬੈਂਕ ਦਾ ਵੀ ਕੋਈ ਬਾਹਲਾ ਚੱਕਰ ਨਹੀਂ ਗਾ ਵੀ ਕੋਈ ਵੱਡਾ ਲੀਡਰ ਸਾਡੇ ਨਾਲ ਆਜੂ। ਸਾਡਾ ਵੋਟ ਬੈਂਕ ਦਾ ਜਿਹੜੇ ਸਾਡੇ ਵਰਗੇ ਨੇ, ਇਹਨਾਂ ਨੇ ਸਾਰਾ ਕੁਝ ਕਰਨਾ ਏ। ਤੇ ਵੱਡਿਆਂ ਵੱਡਿਆਂ ਕੋਲ ਵੋਟਾਂ ਵਾਟਾਂ ਹੈ ਨਹੀਂ, ਉਹ ਵਿਹਲੇ ਹੀ ਨੇ। ਆਪਣੇ ਆਪਣੇ ਹਲਕੇ ਵਾਲੇ ਤਾਂ ਸੱਤੇ ਅੱਠੇ ਕਾਂਗਰਸੀ ਵੈਸੇ ਹੀ ਵਿਹਲੇ ਨੇ, ਉਹ ਤਾਂ ਇੱਕ ਦੂਜੇ ਨੂੰ ਹੀ ਸਾਂਭ ਲੈਣ ਤਾਂ ਹੀ ਉਹ ਤਾਂ ਸਾਡੇ ਤੱਕ ਤਾਂ ਜੇ ਪਹੁੰਚੇ ਨਹੀਂ ਉਹ ਤਾਂ ਇਹੀ ਨੇ। ਤਾਂ ਸਾਰਾ ਕੁਝ ਕਰਾਂਗੇ, ਬੇਫਿਕਰ ਹੋ ਜਾਓ।
ਦੋਸਤੋ, MLA ਸਾਹਿਬ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਕਾਫੀ ਵੱਡੇ ਵੱਡੇ ਜਿਹੜੇ ਦਾਅਵੇ ਕੀਤੇ ਹੈਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ ਡਿਵੈਲਪਮੈਂਟ ਕਰਨ ਨੂੰ ਲੈ ਕੇ। ਜੇਕਰ ਮੋਗਾ ਰੋਡ ਦੀ ਗੱਲ ਕਰੀਏ, ਮੋਗਾ ਰੋਡ ਵੀ ਇਹਨਾਂ ਵੱਲੋਂ ਜਿਹੜੀ ਉਹ ਥੜੀਆਂ ਲੋਕਾਂ ਦੀਆਂ ਬਣਾਈਆਂ, ਉਹ ਥੜੀਆਂ ਦਾ ਹੱਲ ਕੱਢਣ ਵਾਸਤੇ ਜੇ ਉਹਨਾਂ ਦੇ ਨਜਾਇਜ਼ ਕਬਜ਼ੇ ਉਹ ਕਿਸ ਤਰੀਕੇ ਨਾਲ ਹਟਾਏ ਜਾਣਗੇ ਤੇ ਜਿਹੜਾ ਮੋਗਾ ਰੋਡ ਦੇ ਉੱਤੇ ਜਿਹੜਾ ਲਗਾਤਾਰ ਪਾਣੀ ਖੜਦਾ ਉਹਦਾ ਹੱਲ ਕਿਸ ਤਰੀਕੇ ਨਾਲ ਨਿਕਲੂਗਾ, ਉਹ ਵੀ ਉਹਨਾਂ ਨੇ ਦੱਸਿਆ ਹੈਗਾ। ਬਹੁਤ ਜਲਦ ਅਸੀਂ ਇੱਥੇ ਜਿਹੜੀ ਕਾਰਵਾਈ ਕਰਾਂਗੇ ਤੇ ਜਿਹੜੇ ਹੋਰ ਨਜਾਇਜ਼ ਕਬਜ਼ੇ ਆ ਜਾਂ ਚੌਂਕ ਦੇ ਵਿੱਚ ਨਜਾਇਜ਼ ਕਬਜ਼ੇ ਹੈਗੇ ਦੁਕਾਨਾਂ ਨੂੰ ਲੈ ਕੇ, ਜਿਹੜੇ ਪਿੱਛੇ ਬੜਾ ਰੌਲਾ ਪੈਂਦਾ ਰਿਹਾ ਤੇ ਕਾਂਗਰਸ ਸਰਕਾਰ ਦੌਰਾਨ ਬੜੀਆਂ ਮਿੰਨਤੀਆਂ ਵੀ ਹੋਈਆਂ, ਕੀ ਇਹ ਸਰਕਾਰ ਜਿਹੜੀ ਉਹ ਨਜਾਇਜ਼ ਕਬਜ਼ਾ ਹਟਾਉਣ ਦੇ ਵਿੱਚ ਕਾਮਯਾਬ ਹੋਊਗੀ, ਇਹ ਸਮੇਂ ਦੀ ਗੱਲ ਰਹੂਗੀ। ਤੇ ਪਰ ਜਿਹੜੀ ਇਹ ਸੜਕ ਬਣ ਰਹੀ ਹੈਗੀ ਆ, ਇਹ ਕਾਫੀ ਗਲੀਆਂ ਦੇ ਨਾਲ ਇਹ ਜੋੜਦੀ ਸੜਕ ਹੈ, ਜਿਹਦਾ ਅੱਜ ਨੀਂਹ ਪੱਥਰ ਜਿਹੜਾ MLA ਸਾਹਿਬ ਵੱਲੋਂ ਰੱਖ ਦਿੱਤਾ ਗਿਆ। ਇਹ ਕਿੰਨੇ ਸਮੇਂ 'ਚ ਬਣ ਕੇ ਤਿਆਰ ਹੁੰਦੀ ਹੈ, ਸਮੇਂ ਦੀ ਗੱਲ ਰਹੂਗੀ। ਉਮੀਦ ਕਰਦੇ ਸਾਡੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।